ਸੀਆਈਏ ਸਟਾਫ ਦੇ ਹੱਥ ਲੱਗੀ ਕਾਮਯਾਬੀ, 6 ਗ੍ਰਾਮ ਹੈਰੋਇਨ ਅਤੇ 16,000 ਡਰੱਗ ਮਨੀ ਦੇ ਨਾਲ ਪੁਲਿਸ ਨੇ ਦੋ ਨੂੰ ਕੀਤਾ ਕਾਬੂ। ਇੱਕ ਮੋਟਰਸਾਈਕਲ ਅਤੇ ਇੱਕ ਕਾਰ ਵੀ ਕੀਤੀ ਬਰਾਮਦ। ਦੋ ਤੇ ਮਾਮਲਾ ਦਰਜ ਕਰ ਪੁਲਿਸ ਕਰ ਰਹੀ ਹੈ ਤਫਤੀਸ਼। ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਪੁਲਿਸ ਵੱਲੋਂ ਅਣਥੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਇਸ ਦੇ ਚਲਦੇ ਸਮੇਂ-ਸਮੇਂ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਪਰ ਇਸ ਸਭ ਦੇ ਬਾਵਜੂਦ ਅੱਜ ਵੀ ਸਮਾਜ ਦੇ ਵਿੱਚ ਕੁਝ ਅਜਿਹੇ ਸ਼ਖਸ ਮੌਜੂਦ ਨੇ, ਜਿਹੜੇ ਕਿ ਆਪਣੇ ਥੋੜ੍ਹੇ ਜਿਹੇ ਨਿੱਜੀ ਫਾਇਦੇ ਦੇ ਲਈ ਪੰਜਾਬ ਦੀ ਜਵਾਨੀ ਨੂੰ ਨਸ਼ੇ ਵੱਲ ਧਕੇਲਣ ਲੱਗੇ ਹੋਏ ਨੇ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਵੇਖਣ ਨੂੰ ਮਿਲਿਆ, ਜਿੱਥੇ ਪਠਾਨਕੋਟ ਦੇ ਸੀਆਈਏ ਸਟਾਫ ਦੇ ਹੱਥ ਲੱਗੀ ਕਾਮਯਾਬੀ ਅਤੇ ਉਹਨਾਂ ਵੱਲੋਂ 6 ਗ੍ਰਾਮ ਹੈਰੋਇਨ, 16,000 ਰੁਪਏ ਡਰੱਗ ਮਨੀ ਸਣੇ ਦੋ ਲੋਕਾਂ ਨੂੰ ਕੀਤਾ ਕਾਬੂ। ਇਸ ਤੋਂ ਇਲਾਵਾ ਪੁਲਿਸ ਨੇ ਇੱਕ ਕਾਰ ਅਤੇ ਇੱਕ ਮੋਟਰਸਾਈਕਲ ਵੀ ਕਾਬੂ ਕੀਤਾ ਹੈ ਅਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੀ ਗਸ਼ਤ ਟੀਮ ਗਸ਼ਤ ਕਰ ਰਹੀ ਸੀ। ਇਸ ਦੇ ਦੌਰਾਨ ਉਹਨਾਂ ਨੂੰ ਪਿੰਡ ਬਸ਼ਰੂਪ ਦੇ ਨੇੜੇ ਦੋ ਸ਼ੱਕੀ ਅਨਸਰ ਦਿਖਾਈ ਦਿੱਤੇ, ਜਿਸ ਦੇ ਚਲਦੇ ਜਦ ਟੀਮ ਵੱਲੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ 6 ਗ੍ਰਾਮ ਹੈਰੋਇਨ ਅਤੇ 16,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, ਹਲਚਲ ਪੰਜਾਬ।
ਹਾਂਜੀ ਸਰ, ਜਿਹੜਾ ਇਹ ਹੀਰੋਇਨ ਸਮੇਤ ਦੋ ਬੰਦੇ ਕਾਬੂ ਕੀਤੇ ਗਏ ਨੇ, ਕੀ ਮਾਮਲਾ ਸਾਰਾ?
ਏਐਸਆਈ ਲੇਖਰਾਜ ਸਮੇਤ ਪੁਲਿਸ ਪਾਰਟੀ ਸੀਆਈਏ ਸੁਜਾਨਪੁਰ ਤੋਂ ਜਿਹੜਾ ਥਾਣਾ ਸੁਜਾਨਪੁਰ ਦੇ ਏਰੀਆ 'ਚ ਗਸ਼ਤ ਕਰ ਰਹੇ ਸੀ, ਜਦੋਂ ਬਸਰੂਪ ਪਿੰਡ ਲਾਗੇ ਟੈਂਕੀ ਲਾਗੇ ਪੁੱਜੇ ਨੇ ਤੇ ਉੱਥੇ ਦੋ ਵਿਅਕਤੀ ਉਹਨਾਂ ਨੂੰ ਖੜ੍ਹੇ ਮਿਲੇ ਆ। ਇੱਕ ਮੋਟਰਸਾਈਕਲ ਤੇ ਲਾਗੇ ਖੜ੍ਹਾ ਸੀ, ਇੱਕ ਕਾਰ ਲਾਗੇ ਖੜ੍ਹਾ ਸੀ। ਤੇ ਜਿਹੜਾ ਮੋਟਰਸਾਈਕਲ ਸਵਾਰ ਨੇ ਜਿਹੜਾ ਵਾ ਪੁਲਿਸ ਪਾਰਟੀ ਨੂੰ ਦੇਖ ਕੇ ਆਪਣੀ ਜੇਬ 'ਚੋਂ ਇੱਕ ਛੋਟਾ ਜਿਹਾ ਲਿਫਾਫਾ ਵਜ਼ਨਦਾਰ ਜਿਹੜਾ ਹੇਠਾਂ ਸੁੱਟਤਾ ਤੇ ਜਿਹੜਾ ਉਹਨਾਂ ਨੇ ਕਾਬੂ ਕੀਤਾ ਤੇ ਜਿਹੜਾ ਮੁੜ ਕੇ ਦੋਨਾਂ ਦੀ ਚੈਕਿੰਗ ਕੀਤੀ ਤੇ ਲਿਫਾਫੇ ਦੀ ਚੈੱਕ ਕਰਨ ਤੇ 3 ਗ੍ਰਾਮ ਹੈਰੋਇਨ ਤੇ ਕਾਰ ਦੇ ਚੈੱਕ ਕਰਨ ਤੇ ਕਾਰ 'ਚੋਂ ਵੀ 3 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਟੋਟਲ 6 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਤੇ ਜਿਹੜਾ ਮੋਟਰਸਾਈਕਲ ਆ, ਮੋਟਰਸਾਈਕਲ ਦੇ ਟਾਪੇ 'ਚ ਉਹਨਾਂ ਨੂੰ 16,000 ਰੁਪਇਆ ਜਿਹੜੀ ਆ ਡਰੱਗ ਮਨੀ ਬਰਾਮਦ ਕੀਤੀ ਆ ਤੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਦੋਨਾਂ ਖਿਲਾਫ ਮੁਕੱਦਮਾ ਨੰਬਰ 114/23 ਜੁਰਮ 21 6185 ਐਨਡੀਪੀਐਸ ਥਾਣਾ ਸੁਜਾਨਪੁਰ ਦਾ ਰਜਿਸਟਰ ਕਰਵਾਇਆ ਉਹਨਾਂ ਨੇ ਤੇ ਤਫਤੀਸ਼ ਅਮਲ 'ਚ ਲਿਆਂਦੀ ਹੈ ਤੇ ਦੋਨਾਂ ਦੋਸ਼ੀਆਂ ਹਰਦੀਪ ਕੁਮਾਰ ਤੇ ਰੋਹਿਤ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਵੱਧ ਤੋਂ ਵੱਧ ਰਿਮਾਂਡ ਲਿਆ ਜਾਵੇਗਾ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।